ਹਾਂ, ਇਹ ਕਿੰਨੀਆਂ ਮੂੰਹ ਤੇ ਸੱਟਾਂ ਮਾਰ ਇੱਥੇ ਆ ਕੇ ਲੱਗ ਗਈਆਂ ਇਹਨਾਂ ਦੇ। ਉੱਥੇ ਲੱਗੀ ਐ।
ਹੈਲੋ ਹੈਲੋ।
ਹੈ ਵਧੀਆ।
ਸੋਹਣੀ ਹੋ ਗਿਆ ਕਾਲੀ ਤਾਂ।
ਆ ਲੈ ਲੈ ਪੁੱਤ, ਖਾ ਲਾ ਨਿੰਬੀ। ਮਿੱਠਾ ਤਾਂ ਖਾ ਕੇ ਰਾਜੀ ਨਹੀਂ।
ਗੁਰਸ਼ਬਦ।
ਤੂੰ ਲੈ ਰਾਣੀ।
ਹੈਲੋ।
ਲੈ ਲਾ। ਸ਼ਗਨ ਵਾਲੇ ਵੀ ਵਿੱਚ ਕਰਾਈ ਸੀ। ਗਰਮੀ ਬਹੁਤ ਸੀ।
ਗਰਮੀ ਵਾਲੀ ਸੀ।
ਲੋਕਡਾਊਨ ਵੇਲੇ ਸੀ ਨਾ।
ਬੰਦ ਜੀ ਹੋ ਗਿਆ ਨਾ।
ਹਾਂ।
ਗਰਮੀ ਦਾ ਵੀ ਪਤਾ ਹੀ ਲੱਗਦਾ ਨਾ ਗਰਮੀ ਦਾ।
ਹੋਰ ਕੀ, ਗਰਮੀ ਦਾ ਤਾਂ ਬੁਰਾ ਹਾਲ।
ਪ੍ਰੈਸ਼ਰ ਜਿਹਾ ਹੋ ਜਾਂਦਾ ਗਰਮੀ ਦੀ।
ਇਹ ਦੋ ਤਿੰਨ ਪੌਦੇ ਵੀ ਜਿਹੜੇ ਇੱਥੇ ਆ ਕੇ ਬਣ ਗਏ।
ਇਹ ਤਾਂ ਘਰੇ ਨੇ ਆਪਣੀ।
ਹਾਂ, ਘਰੇ ਨੇ।
ਨਿੰਮੂ, ਖੜ ਜਾ।
ਫਿਰ ਵੀ ਉਹਨਾਂ ਗਰਮੀ ਦਾ ਅਸਰ ਤਾਂ ਪਤਾ ਲੱਗ ਰਿਹਾ। ਉਦੋਂ ਬੰਦਾ ਆਥਣ ਤੱਕ ਤਾਂ ਊਂ ਹੋ ਜਾਂਦਾ।
ਹੋ ਜਾਂਦਾ ਵਾ, ਸਹੀ ਗੱਲ ਆ।
ਥਕਾਵਟ ਹੋ ਜਾਂਦੀ ਇੱਕ ਤਾਂ ਸਰੀਰ ਨੂੰ।
ਉਹਦਾ ਸ਼ੁਕਰ ਮੈਂ ਲਹਿੰਗਾ ਨਹੀਂ ਸੀ ਪਾਇਆ, ਨਹੀਂ ਤਾਂ ਬੁਰਾ ਹਾਲ ਹੋ ਜਾਣਾ ਸੀ।
ਆ ਦੇ ਤੇਰੇ ਡੈਡੀ, ਸਭ ਡੈਡੀ।
ਲੋ ਜੀ, ਇੱਥੇ ਦੇਖ ਰਹੇ ਸੀ ਅਸੀਂ ਸਾਡੇ ਵਿਆਹ ਦੀ ਐਲਬਮ, ਕਿਉਂਕਿ ਮੇਰੀ ਜਿਹੜੀ ਨਨਾਣ ਆ, ਉਹਨੇ ਹਾਲੇ ਤੱਕ ਸਾਡੇ ਵਿਆਹ ਦੀ ਜਿਹੜੀ ਐਲਬਮ ਵੇਖੀ ਨਹੀਂ ਸੀ। ਉਹ ਬਹੁਤ ਵਾਰੀ ਆ ਗਈ, ਪਰ ਧਿਆਨ 'ਚ ਨਹੀਂ ਰਹਿੰਦਾ ਕਿ ਐਲਬਮ ਦਿਖਾਉਣੀ ਆ। ਤੇ ਅੱਜ ਉਹਨੇ ਮੈਨੂੰ ਕਹਿ ਹੀ ਦਿੱਤਾ ਸੀ ਕਿ ਕਹਿੰਦੀ, ਭਾਬੀ, ਹੁਣ ਟਾਈਮ ਹੈਗਾ ਆ ਤੇ ਮੈਨੂੰ ਜਿਹੜੀ ਵਿਆਹ ਦੀ ਐਲਬਮ ਦਿਖਾ ਦਿਓ। ਤੇ ਉਹੀ ਅਸੀਂ ਹੁਣ ਦੇਖ ਰਹੇ।
ਇੱਥੇ ਪਰ ਸਾਡੀਆਂ ਧੁੰਦਲੀਆਂ ਆ ਗਈਆਂ ਨਾ ਦੋਨਾਂ ਦੀਆਂ। ਆਹ ਫੋਟੋਆਂ ਨੇ ਹਨਾ।
ਮੇਰੇ ਵੀ ਇਹ 'ਚ ਵਧੀਆ ਆਈਆਂ।
ਮੇਰੀ ਤੁਹਾਡੇ ਤੇ ਹਾਂ।
ਹਾਂ। ਹਾਂ ਓਏ।
ਓਏ, ਉੱਪਰ ਨਾ ਚੜੋ, ਖੜ ਜਾ।
ਮਾਮੂ ਮਾਮੂ। ਉਹ ਇੰਨਾ ਫਿਕਰ ਆ, ਦੇਖ ਲੈ।
ਓਏ, ਹੈਲੋ ਕਰ ਦੋ।
ਹਾਈ ਐ ਕਰ ਦੀ।
ਬਸ ਬਸ ਬਸ।
ਆਪਾਂ ਛੋਟਾ ਵੀ ਕਰ ਰਿਹਾ।
ਓਏ ਹੋਏ, ਇਹ ਮੈਨੂੰ ਤਾਂ ਜਾਣਨ ਲੱਗ ਗਿਆ ਨਾ। ਲੋ ਜੀ, ਇੱਥੇ ਆਏ ਸੀ ਆਪਾਂ ਸੂਟ ਦੇਖਣ ਵਾਸਤੇ। ਮੈਂ ਵੀ ਲੈਣੇ ਸੀ ਤੇ ਮੇਰੀ ਨਨਾਣ ਨੇ ਵੀ ਲੈਣੇ ਸੀ, ਤੇ ਅਸੀਂ ਇਸ ਸ਼ੋਪ ਤੇ ਆ ਕੇ ਜਿਹੜੇ ਸੂਟਾਂ ਨੂੰ ਜਿਹੜੀ ਸ਼ੋਪਿੰਗ ਕੀਤੀ ਹੈ, ਤੇ ਦੋ ਤਿੰਨ ਜਿਹੜੇ ਸੂਟ ਅਸੀਂ ਸਿਲੈਕਟ ਕੀਤੇ ਸੀਗੇ, ਤੇ ਬਸ ਸੂਟ ਹੀ ਲੈਣ ਆਏ ਸੀ ਅਸੀਂ। ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਹੁਣ ਘਰ। ਲੋ ਜੀ, ਹੁਣ ਅਸੀਂ ਸਾਰੀ ਸ਼ੋਪਿੰਗ ਕਰਕੇ ਜਿਹੜੇ ਵਾਪਿਸ ਆ ਗਏ ਸੀਗੇ। ਅਸੀਂ ਸੂਟ ਖਰੀਦ ਲਏ ਸੀਗੇ ਜਿਹੜੇ ਲੈਣੇ ਸੀ, ਤੇ ਹੁਣ ਅਸੀਂ ਰਸਤੇ 'ਚ ਜਾ ਰਹੇ ਸੀ। ਅਸੀਂ ਹੋਰ ਕਿਤੇ ਤਾਂ ਕਰਕੇ ਨਹੀਂ ਗਏ ਕਿਉਂਕਿ ਸਾਡੇ ਨਾਲ ਬੱਚੇ ਸੀ, ਬਹੁਤ ਜ਼ਿਆਦਾ ਜਿਹੜੀ ਸ਼ਰਾਰਤ ਕਰ ਰਹੇ ਸੀਗੇ, ਤੇ ਇਹ ਵਾਰ ਵਾਰ ਇਹਨਾਂ ਨੂੰ ਫੜ ਕੇ ਲੈ ਕੇ ਆਉਣਾ ਪੈ ਰਿਹਾ ਸੀ, ਤਾਂ ਹੀ ਅਸੀਂ ਜਿਹੜੇ ਘਰ ਨੂੰ ਛੇਤੀ ਮੁੜ ਚੱਲੇ ਹਾਂ। ਸੋ ਗਾਇਸ, ਮੈਂ ਗਈ ਸੀ ਅੱਜ ਮਾਰਕੀਟ ਤੇ ਮੈਂ ਇੱਥੋਂ ਲੈ ਕੇ ਆਈ ਹਾਂ, ਦੇਖੋ ਸੂਟ। ਇਹ ਸੂਟ ਹੈ ਮਸਟਰਡ ਕਲਰ ਦਾ, ਇਹਦੇ ਨਾਲ ਦੁਪੱਟਾ ਵੀ ਹੈ, ਤੇ ਇੱਕ ਸੂਟ ਆ ਹੈ। ਆਹ ਦੇਖੋ ਜੀ, ਇੱਥੇ ਲੈਸ ਲੱਗੀ ਹੋਈ ਹੈ ਤੇ ਦੁਪੱਟਾ ਵੀ ਇਹਦੇ ਨਾਲ ਦਾ ਹੀ ਆ। ਤੇ ਇੱਕ ਸੂਟ ਆਹ ਆ, ਆਹ ਦੇਖੋ, ਇਹਦੇ ਵੀ ਦੁਪੱਟਾ ਨਾਲ ਦਾ ਹੀ ਆ। ਤੇ ਦੋ ਬੈੱਡ ਸ਼ੀਟਾਂ ਲੈ ਕੇ ਆਈ ਸੀ। ਆਹ ਦੇਖੋ, ਬੈੱਡ ਸ਼ੀਟਾਂ ਸਾਰੀਆਂ ਜਿਹੜੀਆਂ ਖਰਾਬ ਹੋਈਆਂ ਪਈਆਂ, ਤੇ ਤਾਂ ਕਰਕੇ ਬੈੱਡ ਸ਼ੀਟ ਲੈ ਕੇ ਆਈ ਹਾਂ ਪਿੰਕ ਕਲਰ ਦੀ। ਦੇਖੋ, ਆਹ ਜਿਹੜੇ ਸਮਾਨ ਦੀ ਜਿਹੜੀ ਮੈਂ ਸ਼ੋਪਿੰਗ ਕਰਕੇ ਆਈ ਹਾਂ, ਤੇ ਤਿੰਨ ਮੈਂ ਜਿਹੜੇ ਆਪਦੇ ਸੂਟ ਲੈ ਆਈ ਹਾਂ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦੋਸਤੋ, ਅੱਜ ਦਾ ਜਿਹੜਾ ਵਲੌਗ ਸੀਗਾ, ਮਤਲਬ ਅੱਜ ਮੇਰੀ ਆਈ ਸੀ ਨਨਾਣ, ਤੇ ਮਤਲਬ ਮੇਰੀ ਸਖੀ ਨਨਾਣ ਨਹੀਂ ਹੈਗੀ, ਮਾਸੀ ਸੱਸ ਦੀ ਜਿਹੜੀ ਕੁੜੀ ਹੈ, ਉਹ ਆਈ ਸੀ ਰੱਖੜੀ ਬੰਨ੍ਹਣ, ਕਿਉਂਕਿ ਮੇਰੀ ਕੋਈ ਸਖੀ ਨਨਾਣ ਨਹੀਂ ਹੈਗੀ। ਤੇ ਆਹ ਦੇਖੋ, ਜੱਸੂ ਆ ਗਿਆ। ਹਾਂ ਜੱਸੂ, ਭੋਗ।
ਲੈ ਕੇ ਹੈਲੋ ਕਰ ਦੋ ਆਪਣੇ ਦੋਸਤਾਂ ਨੂੰ।
ਹੈਲੋ।
ਹਾਂ, ਤੇ ਉਹ ਆਈ ਸੀ ਅੱਜ ਜਿਹੜੀ ਰੱਖੜੀ ਬੰਨ੍ਹਣ ਵਾਸਤੇ, ਤੇ ਉਹ ਰੱਖੜੀ ਬੰਨ੍ਹ ਕੇ ਚਲੀ ਗਈ ਆ। ਤੇ ਤਾਂ ਕਰਕੇ ਨਾ ਅੱਜ ਮੈਂ ਥੋੜ੍ਹੀ ਜਿਹੀ ਬਿਜੀ ਸੀਗੀ, ਇੰਨਾ ਵਲੋਗ ਬਣਾ ਨਹੀਂ ਸਕੀ, ਲੇਕਿਨ ਜਿੰਨਾ ਕੁ ਬਣਾਇਆ ਅੱਜ ਮੈਂ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਿਆ ਆ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰਿਆਂ ਨੂੰ ਜਿਹੜਾ ਪਸੰਦ ਆਊਗਾ। ਇੱਕ ਮਤਲਬ ਨਨਾਣ ਸਾਰਿਆਂ ਦੇ ਘਰ ਵਿੱਚ ਜਿਹੜੀ ਹੋਣੀ ਚਾਹੀਦੀ ਹੈ, ਨਨਾਣ ਵੀ ਕਹਿ ਲਓ, ਜਿਵੇਂ ਮਤਲਬ ਕੁੜੀਆਂ ਕਹਿ ਲਓ ਤਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਕੁੜੀਆਂ ਕਰਕੇ ਜਿਹੜੇ ਰਿਸ਼ਤੇਦਾਰੀ ਆ ਜਿਹੜੀ ਬਣੀ ਰਹਿੰਦੀ ਆ, ਹੈ ਨਾ। ਕਿਉਂਕਿ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਭੂਆ ਮਿਲ ਜਾਂਦੀ ਆ ਤੇ ਮਾਮੀਆਂ ਬਣਨ ਦਾ ਵੀ ਜਿਹੜਾ ਮੌਕਾ ਮਿਲਦਾ ਹੈ, ਹੈ ਨਾ। ਇੱਕ ਨਨਾਣ ਤਾਂ ਜਿਹੜੀ ਹੋਣੀ ਚਾਹੀਦੀ ਹੈ ਸਾਰਿਆਂ ਕੋਲੇ। ਤੇ ਜਿਹੜੀ ਮਾਸੀ ਸੱਸ ਦੀ ਜਿਹੜੀ ਕੁੜੀ ਆ ਉਹੀ ਮਤਲਬ ਸਾਡੇ ਆਉਂਦੀ ਆ, ਅਸੀਂ ਉਹਨੂੰ ਹੀ ਮੰਨਦੇ ਹਾਂ, ਤੇ ਉਹ ਰੱਖੜੀਆਂ ਬੰਨ੍ਹ ਕੇ ਜਾਂਦੀ ਹੁੰਦੀ ਆ, ਤੇ ਉਹਦਾ ਜਿਹੜਾ ਬਣਦਾ ਜਿਹੜਾ ਅਸੀਂ ਆਪਾਂ ਸਾਰਿਆਂ ਨੂੰ ਜਿਵੇਂ ਦਿੰਦੇ ਹਾਂ। ਤੇ ਅੱਜ ਬਸ ਇਹੀ ਦਿਨ ਲੰਘ ਗਿਆ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਬਾਜ਼ਾਰ ਚਲੇ ਗਏ, ਬਾਜ਼ਾਰ ਵਿੱਚ ਲੈ ਕੇ ਆਉਣੇ ਸੀ ਉਹਨੇ ਵੀ ਸੂਟ ਤੇ ਮੈਂ ਵੀ ਲੈਣੇ ਸੀ ਕੁਛ, ਇਸ ਕਰਕੇ ਅਸੀਂ ਚਲੇ ਗਏ। ਤੇ ਇੰਨਾ ਜਿਹੜਾ ਬੱਚੇ ਨਾ ਨਾਲ ਸੀਗੇ ਮਤਲਬ ਸਾਡੇ, ਤੇ ਬੱਚੇ ਕਦੇ ਕਿਸੇ ਦੀ ਬਾਂਹ ਫੜਨੀ ਪੈਂਦੀ ਸੀ, ਕਦੇ ਕਿਸੇ ਦੀ ਬਾਂਹ ਫੜਨੀ ਪੈਂਦੀ ਸੀ, ਤਾਂ ਕਰਕੇ ਨਾ ਮੈਂ ਉੱਥੇ ਇੰਨਾ ਵਲੋਗ ਨਹੀਂ ਬਣਾ ਸਕੀ ਬਾਜ਼ਾਰ 'ਚ। ਤੇ ਐਵੇਂ ਦੇਖੋ ਬੱਚਿਆਂ ਨਾਲ ਔਖਾ ਹੋਣਾ, ਬੱਚੇ ਕਿਤੇ ਇੱਧਰ ਉੱਧਰ ਹੋ ਜਾਣ ਤੇ ਫਿਰ ਔਖਾ ਹੋ ਜਾਂਦਾ ਆ, ਤਾਂ ਕਰਕੇ ਮੈਂ ਉੱਥੇ ਜਿਹੜਾ ਵਲੋਗ ਨਹੀਂ ਬਣਾ ਸਕੀ ਸੀ। ਉਸ ਤੋਂ ਬਾਅਦ ਜਿਹੜਾ ਮੈਂ ਘਰ ਲੈ ਕੇ ਆਈ ਸੀ ਸਮਾਨ ਜਿਹੜਾ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਿਆ ਆ। ਤੇ ਮੈਂ ਬਸ ਹੁਣ ਮੈਂ ਬਸ ਰੋਟੀ ਪਾਣੀ ਦੀ ਤਿਆਰੀ ਕਰ ਰਹੀ ਹਾਂ। ਤੇ ਦੇਖੋ ਮੈਂ ਦੁੱਧ ਉਬਾਲ ਕੇ ਹਟੀ, ਉਬਾਲ ਕੇ ਮੈਂ ਹੁਣ ਹਟੀ ਹਾਂ। ਤੇ ਆਹ ਦੇਖੋ ਮੈਂ ਰੋਟੀ ਬਣਾਉਣ ਦੀ ਜਿਹੜੀ ਤਿਆਰੀ ਕਰ ਰਹੀ ਹੈ। ਇਹ ਸਾਗ ਆਇਆ ਸੀ ਆਪਣੇ ਕਿਤੋਂ ਤੇ ਮੈਂ ਉਹਨੂੰ ਤੜਕਾ ਲਾ ਕੇ ਹੁਣੇ ਹੀ ਜਿਹੜਾ ਰੱਖਿਆ ਹੈ। ਨਿੰਮੂ ਗਿਰ ਜਾਏਗੀ, ਥੱਲੇ ਉਤਰ ਓਏ, ਥੱਲੇ ਉਤਰ ਪੁੱਤ, ਗਿਰ ਜਾਏਗੀ, ਗਿਰ ਜਾਏਗੀ। ਤੇ ਆਹ ਦੇਖੋ ਜੀ, ਆਹ ਦਾਲ ਪਈ ਆ, ਇਹ ਅਸੀਂ ਮਤਲਬ ਕੱਲ੍ਹ ਬਣਾਈ ਸੀ ਤੇ ਕਿਸੇ ਨੇ ਖਾਈ ਹੈ ਨਹੀਂ, ਤੇ ਕਿਉਂਕਿ ਨਾ ਕੱਲ੍ਹ ਅਸੀਂ ਬਰਥਡੇ 'ਤੇ ਚਲੇ ਗਏ ਸੀਗੇ। ਨਨਾਣ ਆਈ ਸੀ, ਉਹਦੇ ਮੁੰਡੇ ਦਾ ਕੱਲ੍ਹ ਬਰਥਡੇ ਸੀ ਤੇ ਉਹਨਾਂ ਨੇ ਬਰਥਡੇ ਸੈਲੀਬ੍ਰੇਟ ਕਰਿਆ ਸੀ ਇੱਥੇ ਹੀ ਆ ਕੇ, ਤੇ ਅਸੀਂ ਸਾਰੇ ਉੱਧਰ ਹੀ ਚਲੇ ਗਏ ਸੀ ਤੇ ਰੋਟੀ ਕਿਸੇ ਨੇ ਖਾਧੀ ਨਹੀਂ ਹੈਗੀ, ਤਾਂ ਕਰਕੇ ਜਿਹੜੀ ਦਾਲ ਸੀਗੀ ਉਹ ਵੀ ਕਿਸੇ ਨੇ ਨਹੀਂ ਖਾਧੀ ਹੈਗੀ। ਤੇ ਲੋ ਜੀ, ਆਹ ਸੀਗਾ ਆਪਣਾ ਅੱਜ ਦਾ ਛੋਟਾ ਜਿਹਾ ਵਲੋਗ, ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਪਸੰਦ ਆਊਗਾ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਬਹੁਤ ਸਾਰੇ ਕੁਝ ਬੋਲਦੇ ਰਹਿੰਦੇ ਆ ਕਿ ਵੀਡੀਓ ਬਣਾਉਂਦੇ ਇੱਦਾਂ ਕਰਦੇ ਆ, ਪਰ ਨਹੀਂ, ਇਹ ਕੋਈ ਗਲਤ ਗੱਲ ਨਹੀਂ ਹੁੰਦੀ, ਆਪਣੀ ਆਪਣੀ ਸੋਚ ਹੁੰਦੀ ਆ। ਕਿਸੇ ਨੂੰ ਵਧੀਆ ਲੱਗਦਾ, ਕਿਸੇ ਨੂੰ ਨਹੀਂ ਵਧੀਆ ਲੱਗਦਾ। ਆਪਾਂ ਕਿਹੜਾ ਕੋਈ ਗਲਤ ਕੰਮ ਕਰਦੇ ਹਾਂ, ਹੈ ਨਾ? ਵਲੋਗ ਹੀ ਬਣਾ ਰਹੇ ਹਾਂ, ਸਾਰੀ ਦੁਨੀਆ ਬਣਾ ਰਹੀ ਹੈ, ਤੇ ਹਰ ਕਿਸੇ ਦੀ ਆਪਣੀ ਆਪਣੀ ਸੋਚ ਹੁੰਦੀ ਆ, ਉਹਦੇ ਮੁਤਾਬਿਕ ਹੀ ਜਿਹੜਾ ਕੋਈ ਗੱਲ ਕਰਦਾ ਆ। ਤੇ।
ਘਰ ਵਿੱਚ ਵੀ ਕਈ ਬੋਲ ਦਿੰਦੇ ਆ, ਪਰ ਆਪਾਂ ਇੰਨਾ ਮਾਈਂਡ ਨਹੀਂ ਕਰਦੇ ਹੈਗੇ, ਕਿਉਂਕਿ ਜਿਹੜੇ ਕੰਮ ਆਪਾਂ ਲੱਗੇ ਆ ਤਾਂ ਉਹ ਲੱਗੇ ਹੀ ਆ, ਹੈ ਨਾ। ਕੋਈ ਕੁਛ ਮਰਜ਼ੀ ਕਹਿੰਦਾ ਰਹੇ, ਕਿਉਂਕਿ ਮੇਰੇ ਹਸਬੈਂਡ ਨਹੀਂ ਮੈਨੂੰ ਕਦੇ ਵੀ ਕਹਿੰਦੇ ਹੈਗੇ। ਉਹਨਾਂ ਨੇ ਮੈਨੂੰ ਪਤਾ ਵੀ ਇਹਨੂੰ ਸ਼ੌਂਕ ਹੈਗਾ ਹੈ, ਇਹ ਬਣਾਉਂਦੀ ਆ, ਅਤੇ ਉਹ ਖੁਦ ਵੀਡੀਓ 'ਚ ਇੰਨਾ ਨਹੀਂ ਆਉਂਦੇ ਹੈਗੇ, ਪਰ ਮੈਨੂੰ ਕਦੇ ਨਹੀਂ ਰੋਕਦੇ ਹੈਗੇ। ਉਹਨਾਂ ਦੀ ਸਪੋਰਟ ਮੇਰੇ ਨਾਲ ਹੈਗੀ ਆ, ਤਾਂ ਕਰਕੇ ਮੈਨੂੰ ਇੰਨੀ ਕੋਈ ਦਿੱਕਤ ਨਹੀਂ ਹੁੰਦੀ ਹੈਗੀ। ਸੋ ਆਪਾਂ ਨੂੰ ਕਿਸੇ ਦੀ ਪਰਵਾਹ ਵੀ ਨਹੀਂ ਕਰਨੀ ਚਾਹੀਦੀ, ਜਿਹੜਾ ਕੁਛ ਕਰਨਾ ਆਪਾਂ ਕਰਨਾ ਹੀ ਆ, ਹੈ ਨਾ। ਤੇ ਦੋਸਤੋ, ਆਹ ਸੀਗਾ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ, ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਹੋਊਗਾ। ਤੇ ਆਪਾਂ ਕਰ ਲੈਂਦੇ ਹਾਂ ਹੁਣ ਵਾਧੂ ਦੇ ਜਿਹੜੇ ਬਾਕੀ ਦੇ ਜਿਹੜੇ ਕੰਮ ਕਾਰ, ਹੈ ਨਾ। ਤੇ ਆਪਾਂ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਜਿਹੇ ਵਲੌਗ ਨਾਲ। ਤੇ।